ਦੋ ਮੁੱਦਿਆਂ ਤੇ ਆਪਾਂ ਗੱਲਬਾਤ ਕਰਨੀ ਹੈ, ਦੋਨੇ ਮੁੱਦੇ ਸਿੱਖ ਕੌਮ ਦੇ ਨਾਲ ਜੁੜੇ ਨੇ ਤੇ ਵੀਰੋ, ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਨਾ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ, ਨਾ ਸੁਣਦੇ ਹੋ, ਨਾ ਕਮੈਂਟ ਕਰਦੇ ਹੋ, ਪਤਾ ਨਹੀਂ ਸਾਡੀ ਸਿੱਖ ਕੌਮ ਦੇ ਕੋਲ ਤੇ ਦੂਜੇ ਜਿਹੜੇ ਗੋਦੀ ਮੀਡੀਆ, ਜਿਹੜਾ ਕਿ ਅੱਗ ਲਾਊ ਮੀਡੀਆ ਸਾਡਾ, ਉਹਨਾਂ ਦੇ ਸੁਣਨ ਦੇ ਵਿੱਚ ਪਤਾ ਨਹੀਂ ਕੀ ਅਸੀਂ ਇੰਟਰਸਟ ਰੱਖਦੇ ਆ ਕਿ ਉਹ ਡਿਬੇਟ ਕਰਦੇ ਆ ਜੀ, ਚਾਰ ਨੂੰ ਉਧਰ ਲੜਾਉਂਦੇ ਆ, ਦੋ ਨੂੰ ਉਧਰ ਲੜਾਉਂਦੇ ਆ, ਦੋ ਨੂੰ ਉਧਰ ਬਿਠਾ ਲੈਂਦੇ ਆ, ਨਿਕਲਦਾ ਉਹਦੇ ਵਿੱਚੋਂ ਕੱਖ ਨਹੀਂ। ਪਰ ਸਿੱਖ ਕੌਮ ਦੀਆਂ ਗੱਲਾਂ ਜੋ ਸਾਡੇ ਹਿਰਦੇ ਤੋਂ ਸਿੱਧੀਆਂ ਜਾਂਦੀਆਂ ਨੇ, ਅਸੀਂ ਗੱਲਾਂ ਉਹ ਕਰਦੇ ਹਾਂ। ਗੱਲਬਾਤ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਤੇ ਲੈ ਅੰਮ੍ਰਿਤਪਾਲ ਸਿੰਘ ਤੇ ਸਾਥੀਆਂ ਦੀ, ਤੇ ਨਾਲ ਹੀ ਜਿਹੜਾ ਹਿਮਾਚਲ ਦੇ ਵਿੱਚ ਅੱਜ ਤੋਂ ਕਈ ਦਿਨਾਂ ਤੋਂ ਪਹਿਲਾਂ ਗੁੰਡਾਗਰਦੀ ਹੋ ਰਹੀ ਆ, ਉਹਦੇ ਸੰਬੰਧ ਦੇ ਵਿੱਚ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਆਪਾਂ, ਜਾਂਦੇ ਹਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ, ਨੌ ਉਹਨਾਂ ਦੇ ਸਾਥੀ, ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਹਰਜੀਤ ਸਿੰਘ, ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਅਤੇ ਇੱਕ ਹੋਰ ਸਿੰਘ ਜਿਨ੍ਹਾਂ ਦਾ ਮੈਥੋਂ ਨਾਂ ਵਿਸਰ ਗਿਆ, ਉਹਨਾਂ ਦਾ ਜਿਹੜਾ ਟ੍ਰਾਂਜਿਟ ਜਿਹੜਾ ਰਿਮਾਂਡ ਆ ਉਹ ਮਿਲ ਚੁੱਕਿਆ ਪੰਜਾਬ ਪੁਲਿਸ ਨੂੰ ਤੇ ਉਹਨਾਂ ਦਾ ਜਿਹੜਾ ਅੱਜ ਚੈੱਕਅਪ ਆ, ਜਿਹੜਾ ਮੈਡੀਕਲ, ਉਹ ਕਰਵਾਇਆ ਗਿਆ ਤੇ ਉਹਨਾਂ ਨੂੰ ਇਸ ਤਰ੍ਹਾਂ ਲੈ ਕੇ ਆ ਰਹੇ ਸੀ ਪੁਲਿਸ ਮੁਲਾਜ਼ਮਾਂ ਕਿ ਜਾਣੀ ਬਹੁਤ ਵੱਡੇ ਕੋਈ ਅੱਤਵਾਦੀ ਹੁੰਦੇ ਆ ਜਾਂ ਗੈਂਗਸਟਰ ਹੁੰਦੇ ਆ। ਤੇ ਇਸ ਤਰ੍ਹਾਂ ਹੀ ਜਿਹੜਾ ਕਿ ਪੰਜਾਬ ਦੇ ਵਿੱਚ ਲਿਆ ਕੇ ਉਹਨਾਂ ਨੂੰ ਫਿਰ ਰਿਮਾਂਡ ਲਿਆ ਜਾਵੇਗਾ। ਰਿਮਾਂਡ ਦੇ ਵਿੱਚ ਦੋ ਸਾਲਾਂ ਵਿੱਚੋਂ ਕੋਈ ਰਿਕਵਰੀ ਨਹੀਂ ਹੋਈ। ਹੁਣ ਰਿਮਾਂਡ ਦੇਖੋ ਕੀ ਪੰਜਾਬ ਸਰਕਾਰ ਉਹਨਾਂ ਉੱਤੇ ਜ਼ੁਲਮ ਢਾਉਂਦੀ ਆ ਜਾਂ ਕਿਹੜੇ ਪਰਚੇ ਤਹਿਤ ਉਹਨਾਂ ਨੂੰ ਫੇਰ ਅੰਦਰ ਬੰਦ ਕਰਦੀ ਆ। ਇਹ ਸਿੱਖ ਕੌਮ ਦੇ ਲਈ ਅੱਜ ਤੋਂ ਨਹੀਂ ਜੇਲ੍ਹਾਂ ਕੋਠੜੀਆਂ, ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ ਸ਼ੁਰੂ ਤੋਂ ਲੈ ਕੇ ਜਿਹੜਾ ਸਿੱਖਾਂ ਦੇ ਨਾਲ ਵਰਤਾਰਾ ਇਸ ਤਰ੍ਹਾਂ ਹੁੰਦਾ ਰਿਹਾ ਤੇ ਆਪਾਂ ਇਸ ਦੇ ਸੰਬੰਧ ਵਿੱਚ ਤੁਹਾਨੂੰ ਅੱਗੇ ਗੱਲਬਾਤ ਕਰਦੇ ਹਾਂ। ਉਸ ਤੋਂ ਪਹਿਲਾਂ ਆਪਾਂ ਗੱਲਬਾਤ ਕਰ ਲਈਏ ਜੋ ਹਿਮਾਚਲ ਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਲੈ ਕੇ ਇੱਕ ਮੁੱਦਾ ਭਖਿਆ ਗਾ। ਪਹਿਲਾਂ ਤੁਹਾਨੂੰ ਇੱਕ ਮੈਂ ਹਿੰਦੂ ਵੀਰ ਦੀ ਜਿਹੜੀ ਵੀਡੀਓ ਸੁਣਾਉਣਾ, ਫਿਰ ਆਪਾਂ ਉਹ ਤੇ ਗੱਲਬਾਤ ਕਰਦੇ ਹਾਂ। ਧਿਆਨ ਦੇ ਨਾਲ ਸੁਣਨਾ, ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਟੁੱਕੜ ਬੋਚਿਆਂ ਨੇ ਤਾਂ ਸ਼ੇਅਰ ਕਰਨੀ ਨਹੀਂ, ਆਰਐਸਐਸ ਦੇ ਜਾਂ ਬੀਜੇਪੀ ਦੇ ਦੱਲਿਆਂ ਨੇ ਤਾਂ ਸ਼ੇਅਰ ਕਰਨੀ ਨਹੀਂ, ਇਹਨਾਂ ਖੱਚਾਂ ਨੇ ਤਾਂ ਸ਼ੇਅਰ ਕਰਨੀ ਨਹੀਂ। ਤੇ ਜਿਹੜੇ ਅੱਜ ਕਹਿੰਦੇ ਆ ਬੜਾ ਬਕਵਾਸ ਕਰਦੇ ਆ ਜਿਹੜੇ ਲੋਕ, ਉਹਨਾਂ ਨੂੰ ਚਲੋ ਆਪਾਂ ਜਵਾਬ ਆਪਾਂ ਫੇਰ ਦੇ ਦੇਵਾਂਗੇ, ਪਰ ਤੁਹਾਨੂੰ ਪਹਿਲਾਂ ਇੱਕ ਮੈਂ ਉਸ ਹਿੰਦੂ ਵੀਰ ਦੀ ਵੀਡੀਓ ਸੁਣਾਉਣਾ, ਫਿਰ ਅੱਗੇ ਗੱਲਬਾਤ ਕਰਦੇ ਹਾਂ ਜਵਾਬ।
संत जी को बोलते हैं ना आतंकवादी, तो सुनो, रामायण को आग लगी तो संत जरनैल सिंह जी बाबा भिंडरा वाले ने, जो आज जो है तुम आतंकवादी बोलते हो, वो केस लड़ने के लिए भी पैसे उन्होंने दिए। हिंदू की जब लड़की को उठाया गया तो संत जी ने रक्षा की। उन्नीस सौ चौरासी में वो माहौल पैदा हो चुका था कि लोग अदालतों में, पुलिसों में नहीं जाते थे, संत जी के पास आते थे। काश आज संत जी होते। अब जो संत जी को बोलते हैं ना आतंकवादी, तो सुनो, रामायण को आग लगी।
ਆ ਹੁਕਮ ਚੰਦ ਹਿੰਦੂ ਦੀ ਜਿਹੜੀ ਲੜਕੀ ਆ, ਉਹ ਕੋਈ ਬਦਮਾਸ਼ ਮੁੰਡਾ ਚੱਕ ਕੇ ਲੈ ਗਿਆ ਸੀ। ਤਾਂ ਹਿੰਦੂ ਆ ਕੇ ਸੰਤਾਂ ਕੋਲੇ ਰੋਣ ਲੱਗਿਆ ਕਿ ਸੰਤ ਜੀ ਨੂੰ ਪੁੱਛਿਆ, ਸੰਤ ਜੀ ਕਹਿੰਦੇ, ਸੰਤ ਭਿੰਡਰਾਂ ਵਾਲੇ, ਕਿ ਰਖੇਸ਼ ਚੰਦਰ ਕਿਉਂ ਰੋਨਾ ਗਾ? ਉਹ ਕਹਿੰਦਾ ਜੀ ਮੇਰੀ ਨੌਜਵਾਨ ਲੜਕੀ ਨੂੰ ਕੋਈ ਹਿੰਦੂ ਨੌਜਵਾਨ ਚੁੱਕ ਕੇ ਲੈ ਗਿਆ। ਬਾਰਾਂ ਵਜੇ ਜਲਾਲਾਬਾਦ ਵਿਖੇ ਸੰਤ ਭਿੰਡਰਾਂ ਵਾਲੇ ਬੋਲ ਰਹੇ ਸੀ, ਸਪੀਚ ਦੇ ਰਹੇ ਸੀ। ਉਹਨਾਂ ਨੇ ਕਿਹਾ ਕਿ ਤੇਰੇ ਪੰਜ ਸਾਢੇ ਪੰਜ ਵਜੇ ਤੱਕ ਲੜਕੀ ਤੇਰੇ ਘਰੇ ਆ ਜਾਊਗੀ। ਤਾਂ ਉਹਨਾਂ ਨੇ ਭਾਈ ਅਮਰੀਕ ਸਿੰਘ ਤੇ ਬਾਬਾ ਅਠਾਰਾਂ ਸਿੰਘ ਦੀ ਡਿਊਟੀ ਲਾਈ। ਕਰੀਬ ਪੌਣੇ ਪੰਜ ਵਜੇ ਨੂੰ ਲੜਕੀ ਉਸ ਹਿੰਦੂ ਵੀਰ ਦੇ ਘਰੇ ਲਿਆ ਕੇ ਦਿੱਤੀ। ਇੱਕ ਹੋਰ ਹਿੰਦੂ ਵੀਰ ਦੀ ਲੜਕੀ ਇੱਕ ਡੀਐਸਪੀ ਦਾ ਮੁੰਡਾ ਚੁੱਕ ਕੇ ਲੈ ਗਿਆ। ਬਾਈ ਦਿਨ ਉਹਨੇ ਆਪਣੇ ਸੈਲਰ ਦੇ ਵਿੱਚ ਰੱਖਿਆ, ਉਹਦੇ ਨਾਲ ਬਲਾਤਕਾਰ ਕੀਤਾ। ਤਾਂ ਆਣ ਕੇ ਉਹ ਸੰਤਾਂ ਕੋਲੇ ਆਉਂਦਾ ਨਹੀਂ ਸੀ ਕਿ ਡਰਦਾ ਸੀ ਕਿ ਪਤਾ ਨਹੀਂ ਸੰਤ ਇਹੋ ਜਿਹੇ ਨੇ ਵੀ ਲੋਕਾਂ ਨੇ, ਕਿਉਂਕਿ ਅੱਜ ਵੀ ਜਿਹੜਾ ਲੋਕ ਨੇ ਵਿਰੋਧੀ ਨੇ ਜੋ ਹਿਮਾਚਲ 'ਚ ਚੱਲ ਰਿਹਾ, ਜਿਹੜੀਆਂ ਨੈਗੇਟਿਵ ਗੱਲਾਂ ਫੈਲਾਉਂਦੇ ਸੀ ਤੇ ਉਦੋਂ ਵੀ ਫੈਲਾਈਆਂ ਜਾ ਰਹੀਆਂ ਸੀ। ਪਰ ਸਿੱਖ ਸੰਤਾਂ ਕੋਲੇ ਲੈ ਗਏ ਤੇ ਉੱਥੇ ਫੇਰ ਜਾ ਕੇ ਉਹ ਰੋਣ ਲੱਗਿਆ। ਸੰਤ ਕਹਿੰਦੇ ਦੱਸੋ ਕੀ ਗੱਲ ਆ? ਤਾਂ ਸਿੰਘਾਂ ਨੇ ਦੱਸਿਆ ਕਿ ਇਹਨਾਂ ਦੀ ਲੜਕੀ ਇਸ ਤਰ੍ਹਾਂ ਇਸ ਤਰ੍ਹਾਂ ਫਲਾਨੇ ਡੀਐਸਪੀ ਦਾ ਮੁੰਡਾ ਬਾਈ ਦਿਨ ਹੋ ਗਏ ਚੁੱਕ ਕੇ ਲੈ ਗਿਆ ਲੜਕੀ ਨੂੰ ਤੇ ਉਹਦੇ ਨਾਲ ਜ਼ਬਰ ਜਨਾਹ ਕੀਤਾ। ਤਾਂ ਡੀਐਸਪੀ ਨੂੰ ਬੁਲਾ ਲਿਆ ਤੇ ਉਹਨੂੰ ਪੁੱਛਿਆ ਤੇ ਸੰਤਾਂ ਮੂਹਰੇ ਹੱਥ ਬੰਨ੍ਹਣ ਲੱਗ ਪਿਆ ਤੇ ਕਹਿੰਦਾ ਇਹਦੀ ਲੜਕੀ ਅਸੀਂ ਦੇ ਦਿੰਨੇ ਆ ਤੇ ਸਾਨੂੰ ਮਾਫ ਕਰ ਦਿਓ। ਤੇ ਡੀਐਸਪੀ ਨੂੰ ਸੰਤ ਭਿੰਡਰਾਂ ਵਾਲਿਆਂ ਨੇ ਕਿਹਾ ਕਿ ਤੇਰਾ ਲੜਕਾ ਸਾਡੇ ਕੋਲੇ ਉਰੇ ਫੜਾ ਜਾ ਤੇ ਬਾਈ ਦਿਨਾਂ ਬਾਅਦ ਲੈ ਜੀ ਆ ਕੇ। ਤੇ ਸੰਤਾਂ ਨੇ ਫਿਰ ਬਾਈਵੇਂ ਦਿਨ ਜਾ ਕੇ ਜੇ ਲੜਕੇ ਨੂੰ ਲੈਣ ਆਇਆ ਤੇ ਬੋਰੀ ਦੇ ਵਿੱਚ ਪਾ ਕੇ ਘੱਲਿਆ।
ਤੁਹਾਨੂੰ ਪਤਾ ਹੀ ਆ ਕਿ ਫਿਰ ਬੋਰੀ ਦੇ ਵਿੱਚ ਸੋਧਾ ਲਾ ਕੇ ਜਿਹੜਾ ਤੋਰ ਦਿੱਤਾ ਵੀ ਚੱਕਾ ਚੱਕ ਆਪਦੇ ਲੜਕੇ ਨੂੰ। ਫਿਰ ਦੂਸਰਾ ਇੱਕ ਲੜਕੀ ਹਿੰਦੂ ਦੀ, ਉਹਨੂੰ ਜਿਹੜੇ ਕਿ ਉਹਦੇ ਸਹੁਰੇ ਤੰਗ ਕਰਦੇ ਸੀ, ਦਹੇਜ ਮੰਗਦੇ ਸੀ, ਉਹ ਸੰਤਾਂ ਕੋਲੇ ਆ ਕੇ ਰੋਣ ਲੱਗੇ ਆ ਕਿ ਸੰਤ ਜੀ, ਤੁਸੀਂ ਪੁਰਾਤਨ ਸਮਿਆਂ ਦੇ ਵਿੱਚ ਸਿੱਖਾਂ ਦੀਆਂ ਲੜਕੀਆਂ ਦੇ ਧੀਆਂ ਭੈਣਾਂ ਦੀ ਇੱਜ਼ਤ ਦੀ ਰਾਖੀ ਕਰਦੇ ਹੋ ਤੇ ਸਾਡੇ ਜਿਹੜੇ ਸਹੁਰੇ ਨੇ ਤੰਗ ਪਰੇਸ਼ਾਨ ਕਰਦੇ ਆ, ਦਾਜ ਦਹੇਜ ਮੰਗਦੇ ਆ। ਤਾਂ ਉਹਨਾਂ ਨੂੰ ਉੱਥੇ ਬੁਲਾ ਲਿਆ ਦਰਬਾਰ ਸਾਹਿਬ ਤੇ ਉਹ ਪਰਿਵਾਰ ਆਇਆ ਚੱਲ ਕੇ। ਸੰਤ ਭਿੰਡਰਾਂ ਵਾਲੇ ਉਸ ਪਰਿਵਾਰ ਨੂੰ ਕਹਿੰਦੇ ਵੀ ਕਿੰਨਾ ਦਹੇਜ ਚਾਹੀਦਾ ਕਿ ਅੱਜ ਤੇ ਲੜਕੀ ਸਾਡੀ ਆ। ਤੇ ਉਸ ਟਾਈਮ ਸ਼ਾਇਦ ਗਿਆਰਾਂ ਸੌ ਪਤਾ ਨਹੀਂ ਇਕਵੰਜਾ ਸੌ ਉਸ ਨੂੰ ਵੀ ਆ ਚੱਕੋ, ਤੁਸੀਂ ਇੰਨਾ ਦਾਜ ਲੈ ਲਓ, ਬਾਕੀ ਸਾਨੂੰ ਦਿਨ ਦੱਸ ਦਿਓ, ਅਸੀਂ ਦਾਜ ਦੇ ਦੇਵਾਂਗੇ। ਤੇ ਉਹ ਹੱਥ ਜੋੜ ਕੇ ਖੜ੍ਹ ਗਏ ਹਿੰਦੂ ਪਰਿਵਾਰ ਆ, ਸੰਤ ਜੀ ਸਾਨੂੰ ਮਾਫ ਕਰ ਦਿਓ, ਸਾਤੋਂ ਗਲਤੀ ਹੋ ਗਈ, ਅਸੀਂ ਨਾ ਦਹੇਜ ਲੈਣਾ। ਤੇ ਉਹ ਲੜਕੀ ਫਿਰ ਉਸ ਹਿੰਦੂ ਘਰ ਦੇ ਜਿਹੜਾ ਪਰਿਵਾਰ ਦੇ ਨੇ ਜਿਹੜੇ ਜਿੱਥੇ ਕਿ ਮ- ਉਸ ਹਿੰਦੂ ਘਰ ਦੇ ਜਿਹੜਾ ਜਿਹੜਾ ਕਹਿੰਦਾ ਸੀ ਕਿ ਮੈਂ ਰੱਖਣੀ ਨਹੀਂ, ਉਸੇ ਘਰ ਦੇ ਵਿੱਚ ਹੀ ਲੜਕੀ ਵਸੀ। ਜਾਣੀ ਕਿ ਇਹੋ ਜਿਹੀਆਂ ਉਦਾਹਰਨਾਂ ਤੁਹਾਨੂੰ ਕਿਤਾਬਾਂ ਦੇ ਵਿੱਚੋਂ ਬੜੀਆਂ ਮਿਲ ਜਾਣਗੀਆਂ, ਜਿਹੜੀਆਂ ਕਿ ਲਿਖਿਆ ਕਿਹਨੇ ਆ? ਕੇ ਐਸ ਜਨਰਲ ਬਰਾੜ ਵਰਗਿਆਂ ਨੇ, ਜਿਹੜੇ ਪੱਕੇ ਸੰਤਾਂ ਦੇ ਵਿਰੋਧੀ ਸਨ, ਉਹਨਾਂ ਨੇ ਗੱਲਾਂ ਲਿਖੀਆਂ ਇਹ ਗੱਲਾਂ। ਜਿਹੜਿਆਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਕੇ ਐਸ ਬਰਾੜ ਵਰਗਿਆਂ ਨੇ ਬੜਾ ਕੁਝ ਲਿਖਿਆਗਾ। ਪਰ ਸਾਡੇ ਇੱਥੇ ਸਾਨੂੰ ਭੜਕਾਇਆ ਜਾ ਰਿਹਾ, ਸਾਨੂੰ ਹਿੰਦੂਆਂ ਨਾਲ ਲੜਾਉਣ ਦੀ ਪੂਰੀ ਕੋਸ਼ਿਸ਼ ਕੀਤੀ ਉਦੋਂ ਗਈ ਆ ਤੇ ਹੁਣ ਵੀ ਕਰ ਰਹੇ ਆ। ਤੇ ਕੁਝ ਇੱਥੋਂ ਦੇ ਜਿਹੜੇ ਅਖੌਤੀ ਹਿੰਦੂ ਆ, ਆਪਣੇ ਆਪ ਨੂੰ ਕੋਈ ਸ਼ਿਵ ਸੈਨਾ ਕਹਾਉਂਦਾ, ਕੋਈ ਫਲਾਨਾ ਕਹਾਉਂਦਾ, ਕੋਈ ਧਮਕਾ ਕਹਾਉਂਦਾ, ਉਹਨਾਂ ਨੇ ਪਾੜਾ ਪਾਇਆ ਹੋਇਆ ਸਿੱਖ ਕੌਮ ਦੇ ਵਿੱਚ। ਅੱਜ ਇਹੀ ਪਾੜਾ ਗਾ ਜਿਹੜਾ ਹਿਮਾਚਲ ਦੇ ਵਿੱਚ ਕਾਂਗਰਸੀਆਂ ਨੇ ਤੇ ਭਾਜਪਾ ਵਾਲਿਆਂ ਨੇ ਪਾਇਆਗਾ। ਕਾਂਗਰਸੀਆਂ ਦੀ ਮਾਂ ਮਰ ਗਈ, ਇੰਦਰਾ ਗਾਂਧੀ ਮਾਰ ਦਿੱਤੀ ਸਿੱਖਾਂ ਨੇ, ਤੇ ਉਹਦਾ ਬੜਾ ਦੁੱਖ ਲੱਗਿਆ, ਰਾਜੀਵ ਗਾਂਧੀ ਨੂੰ ਵੀ ਦੁੱਖ ਲੱਗਿਆ, ਜਿਹੜਾ ਕਿ ਦਿੱਲੀ ਦੇ ਵਿੱਚ ਜਾਂ ਦਰਬਾਰ ਸਾਹਿਬ ਦੇ ਵਿੱਚ ਕਤਲੇਆਮ ਕੀਤਾ, ਸਿੱਖ ਕੌਮ ਦੀ ਨਸਲਕੁਸ਼ੀ ਕੀਤੀ, ਤੇ ਉਹ ਕਿਸੇ ਦੇ ਯਾਦ ਨਹੀਂ, ਉਹ ਸਭ ਭੁੱਲ ਗਏ ਤੇ ਇਕੱਲੀ ਇਹਨਾਂ ਦੀ ਮਾਂ ਇਹਨਾਂ ਦੀ ਯਾਦ ਆਉਂਦੀ ਆ। ਅੱਜ ਭਿੰਡਰਾਂ ਵਾਲੇ ਦੀ ਤਸਵੀਰ ਨੂੰ ਇੱਕ ਮੁੱਦਾ ਬਣਾਇਆ ਹੋਇਆਗਾ। ਅੱਜ ਬੜੇ ਬੜੇ ਜਿਹੜੇ ਵੱਡੇ ਲੀਡਰ ਨੇ, ਜਿਹੜੇ ਕਾਂਗਰਸ ਦਾ ਕੋਈ ਬਿੱਟਾ ਛਿੱਟਾ ਗਾ, ਸਾਈਕਲ ਚੋਰ, ਉਹ ਬੜਾ ਅੱਜ ਉੱਚੀ ਉੱਚੀ ਕੇ ਮੈਂ ਤੁਹਾਨੂੰ ਸ਼ਬਦ ਉਹਦੇ ਬਾਰੇ ਹੁਣ ਕੀ ਕਹਾਂ, ਜਿਹੜਾ ਬੰਦੇ ਨੇ ਇੱਕ ਸਾਈਕਲ ਚੋਰ ਲ- ਚੋਰੀ ਕੀਤਾ ਹੋਵੇ ਤੇ ਅੱਜ ਸਰਕਾਰ ਉਹਨੂੰ ਜ਼ੈਡ ਸੁਰੱਖਿਆ ਪਲੱਸ ਸਿਕਿਉਰਿਟੀ ਦਿੱਤੀ ਹੋਈ ਆ। ਕੋਈ ਗੋਲਕ ਚੋਰ ਆ, ਕੋਈ ਸਾਈਕਲ ਚੋਰ ਆ, ਕੋਈ ਫਲਾਨਾ ਚੋਰ ਆ, ਕੋਈ ਮੁਰਗੀ ਚੋਰ ਆ, ਕੋਈ ਧਮਕਾ ਚੋਰ ਆ, ਕੋਈ ਆਂਡਾ ਚੋਰ ਆ। ਆਹ ਹਾਲਾਤ ਨੇ, ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਹੋਈਆਂ ਨੇ ਸਰਕਾਰ ਨੇ। ਇਹ ਬੰਦੇ ਨੇ ਸਿੱਖ ਕੌਮ ਦੇ, ਇਹ ਕਹਿੰਦੇ ਵੀ ਅਸੀਂ ਅਸੀਂ ਆ ਸਿੱਖ ਕੌਮ ਦਾ ਸਾਰਾ ਕੁਛ।
ਇੱਕ ਗੱਲ ਮੈਂ ਇੱਥੇ ਸਪਸ਼ਟ ਤੇ ਸਾਫ਼ ਕਰ ਦਿੰਦਾ, ਹਿਮਾਚਲ ਵਾਲੇ ਕਹਿੰਦੇ ਆ ਕਿ ਇੱਥੇ ਅਸੀਂ ਝੰਡਾ ਨਹੀਂ ਲਾਉਣ ਦਿੰਦੇ ਸੰਤਾਂ ਦਾ, ਤੇ ਉਹਨਾਂ ਨੇ ਪੂਰਾ ਜ਼ੋਰ ਲਾਇਆ ਹੋਇਆਗਾ। ਪਰ ਹਿਮਾਚਲ ਵਾਲਿਓ, ਸਾਡੀ ਕਿਸੇ ਦੇ ਨਾਲ ਦੁਸ਼ਮਣੀ ਨਹੀਂ, ਨਾ ਸਾਡੀ ਹਿੰਦੂ ਨਾਲ, ਨਾ ਮੁਸਲਮਾਨ ਨਾਲ, ਨਾ ਕਿਸੇ ਨਾਲ ਹੋਰ ਆ। ਪਰ ਜੇਕਰ ਤੁਸੀਂ ਇਹ ਵਾਧਾ ਕਰੋਗੇ ਤਾਂ ਇਹਦੇ ਸਿੱਟੇ ਨੇ ਜਿਹੜੇ ਫਿਰ ਉਹ ਸਾਰੇ ਤੁਹਾਨੂੰ ਵੀ ਭੁਗਤਣੇ ਪੈਣਗੇ ਤੇ ਪੰਜਾਬ ਦੇ ਲੋਕਾਂ ਨੂੰ ਵੀ ਭੁਗਤਣੇ ਪੈਣਗੇ ਤੇ ਸਿੱਖਾਂ ਨੂੰ ਵੀ ਭੁਗਤਣੇ ਪੈਣਗੇ, ਤੇ ਸਿੱਖ ਤਾਂ ਸ਼ੁਰੂ ਤੋਂ ਭੁਗਤ ਰਹੇ ਆ। ਪਰ ਅਸੀਂ ਆਪਣਾ ਅਧਿਕਾਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀਹਵੀਂ ਸਦੀ ਦੇ ਮਹਾਨ ਯੋਧੇ ਹੋਏ ਆ, ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਜਿਹੜਾ ਕਿ ਵੀਹਵੀਂ ਸਦੀ ਦਾ ਮਹਾਨ ਯੋਧਾ ਐਲਾਨ ਕੀਤਾ, ਉਹਨਾਂ ਤੇ ਕੋਈ ਪਰਚਾ ਦਰਜ ਨਹੀਂ। ਤੇ ਤੁਹਾਡੀ ਇੰਦਰਾ ਮਾਂ ਨੇ ਤੁਹਾਡੀ ਨੇ ਉਹਨਾਂ ਦੀਆਂ ਮੰਗਾਂ ਜਿਹੜੀਆਂ ਅਨੰਦਪੁਰ ਸਾਹਿਬ ਦੀਆਂ ਉਹ ਤੇ ਮੰਨਣ ਤੋਂ ਮੁਨਕਰ, ਜਿਵੇਂ ਅੱਜ ਮੋਦੀ ਆ ਕਿਸਾਨਾਂ ਨਾਲ ਧੱਕਾ ਕਰ ਰਿਹਾ, ਕਿਸਾਨਾਂ ਦੇ ਕੋਲ ਕਿਹੜਾ ਹਥਿਆਰ ਨੇ? ਕਿਸਾਨਾਂ ਉੱਤੇ ਥਾਂ ਥਾਂ ਤੇ ਪਰਚੇ ਹੋ ਰਹੇ ਨੇ। ਕੱਲ੍ਹ ਨੂੰ ਤੁਸੀਂ ਆਖੋ ਵੀ ਕਿਸਾਨ ਵੀ ਅੱਤਵਾਦੀ ਆ, ਇਹਨਾਂ ਤੇ ਪਰਚੇ ਕੀਤੇ ਨੇ, ਇਹਨਾਂ ਤੇ ਟੈਂਕ ਤੋਪਾਂ ਤੁਸੀਂ ਚੜ੍ਹਾ ਰਹੇ ਹੋ, ਅੱਜ ਗੋਲੀਆਂ ਬਰਸਾ ਰਹੇ ਹੋ, ਉਹਨਾਂ ਨੂੰ ਅੱਜ ਤੁਸੀਂ ਮਾਰ ਰਹੇ ਹੋ। ਉਹੀ ਹਾਲ ਤੁਸੀਂ ਉਸ ਟਾਈਮ ਇਹਨਾਂ ਦੀ ਤੁਹਾਡੀ ਮਾਂ ਨੇ ਕੀਤਾ ਸੀ ਹਿਮਾਚਲ ਵਾਲਿਓ। ਆ ਗੰਜੇ ਰੋਡੇ ਜੇ ਜਿੰਨੇ ਨੇ ਭੋਡੂ ਜੇ, ਤੁਸੀਂ ਸੁਣ ਲਓ ਇਹ ਵੀਡੀਓ, ਉਹਨਾਂ ਤੱਕ ਪਹੁੰਚਾ ਦਿਓ, ਕਿਉਂਕਿ ਗੱਲਾਂ ਕੌੜੀਆਂ ਨੇ, ਕਈਆਂ ਨੂੰ ਚੁਭਣਗੀਆਂ ਤੇ ਚੁਭੀ ਜਾਣ ਦੇ। ਗੱਲ ਅਸੀਂ ਸਿੱਧੀ ਤੇ ਸਪਸ਼ਟ ਕਰਦੇ ਹਾਂ ਕਿ ਕਹਿੰਦੇ ਹੁੰਦੇ ਆ ਕਿ ਭੱਜਦਿਆਂ ਨੂੰ ਬਾਣ ਇੱਕੋ ਜਿਹੇ ਨੇ। ਇਹ ਗੱਲ ਆਖਰ ਇਹ ਮੁੱਦਾ ਤੁਸੀਂ ਜਾਣ ਬੁੱਝ ਕੇ ਛੇੜਦੇ ਹੋ, ਜਾਣ ਬੁੱਝ ਕੇ ਸਿੱਖਾਂ ਨੂੰ ਪਰੇਸ਼ਾਨ ਕਰਦੇ ਹੋ, ਤੰਗ ਪਰੇਸ਼ਾਨ ਕਰਦੇ ਹੋ। ਕੀ ਗੱਲ, ਅਸੀਂ ਆਪਣੇ ਸ਼ਹੀਦਾਂ ਦੀਆਂ ਫੋਟੋਆਂ ਨਹੀਂ ਲਾ ਸਕਦੇ? ਕੀ ਅਸੀਂ ਵੱਖਰੀ ਸਟੇਟ ਸਟੇਟ ਦੇ ਵਿੱਚ ਜਾ ਨਹੀਂ ਸਕਦੇ? ਨਾਲ ਸਾਡੇ ਹਰਿਆਣਾ ਪੈਂਦਾ ਗਾ। ਤੁਸੀਂ ਕੱਲ੍ਹ ਨੂੰ ਪੰਜਾਬ ਦੇ ਵਿੱਚ ਆਉਣੇ ਹੋ ਤੇ ਤੁਸੀਂ ਇੱਥੇ ਉਹੀ ਗੱਲ, ਹੁਣ ਜਦੋਂ ਮੰਦਿਰ ਉਦਘਾਟਨ ਹੋਇਆਗਾ ਉਦੋਂ ਜੈ ਸ੍ਰੀ ਰਾਮ ਦੇ ਜਿੰਨੇ ਸੀ ਝੰਡੇ ਸੀ ਉਹ ਸਿੱਖਾਂ ਦੇ ਘਰਾਂ ਤੇ ਵੀ ਲਾਤੇ, ਜਿੰਨੀਆਂ ਦੁਕਾਨਾਂ ਸੀ ਸਿੱਖਾਂ ਦੀਆਂ, ਹਿੰਦੂਆਂ ਦੀਆਂ, ਬਾਜ਼ਾਰਾਂ ਦੇ ਵਿੱਚ ਹਰ ਇੱਕ ਦੇ ਝੰਡਾ ਲੱਗਿਆ। ਕਿਸੇ ਨੇ ਇਤਰਾਜ਼ ਨਹੀਂ ਕੀਤਾ ਕਿ ਸਾਡੇ ਇਹ ਝੰਡਾ ਨਹੀਂ ਲੱਗਣਾ ਚਾਹੀਦਾ। ਹਰ ਇੱਕ ਦੀ ਦੁਕਾਨ ਤੇ, ਚਾਹੇ ਉਹ ਸਿੱਖ ਆ, ਚਾਹੇ ਮੁਸਲਮਾਨ ਆ, ਬੋਧੀ ਆ, ਈਸਾਈ ਆ, ਜੈਨੀ ਆ, ਹਰ ਇੱਕ ਦੇ ਉਹ ਝੰਡਾ ਲੱਗਿਆ, ਕਿਸੇ ਨੇ ਵਿਰੋਧ ਨਹੀਂ ਕੀਤਾ। ਪਰ ਸਿੱਖਾਂ ਬਾਰੇ ਤੁਹਾਡੇ ਜਿਹੜੇ ਪਿੱਸੂ ਪੈ ਜਾਂਦੇ ਆ, ਤੁਹਾਡੇ ਜਿਹੜੇ ਕਿ ਤੁਹਾਨੂੰ ਦੰਦਣਾ ਪੈਣ ਲੱਗ ਜਾਂਦੀਆਂ ਨੇ। ਤੁਸੀਂ ਸੰਤਾਂ ਦੀ ਫੋਟੋ ਤੋਂ ਡਰ ਰਹੇ ਹੋ ਕਿ ਸੰਤਾਂ ਨੂੰ ਤੁਸੀਂ ਅੱਤਵਾਦੀ ਕਹਿੰਦੇ ਹੋ, ਫਿਰ ਤੁਸੀਂ ਖਾਲਿਸਤਾਨ ਨਾਲ ਮੁੱਦਾ ਜੋੜ ਲੈਂਦੇ ਹੋ, ਕਦੇ ਕਿੱਧਰ ਜੋੜ ਲੈਂਦੇ ਹੋ।
ਇਹ ਗੱਲਾਂ ਨਾ ਕਰੋ, ਠੀਕ ਆ? ਕਿਉਂ ਪੰਜਾਬ ਦਾ ਤੁਸੀਂ ਮਾਹੌਲ ਖਰਾਬ ਕਰਦੇ ਹੋ? ਤੁਹਾਡੀ ਜਿਹੜੀ ਕੰਗਣਾ ਗੀ ਰਣੌਤ ਆ, ਉਹ ਤੋਂ ਪਹਿਲਾਂ ਹੀ ਪਤਾ ਲੱਗਦਾ ਸੀ ਕਿ ਤੁਹਾਡੇ ਅੰਦਰ ਸਿੱਖਾਂ ਦੇ ਖਿਲਾਫ ਕਿੰਨੀ ਜ਼ਹਿਰ ਭਰੀ ਹੋਈ ਆ। ਉਹ ਜ਼ਹਿਰ ਤੁਸੀਂ ਕਿਸੇ ਦੇ ਤਰ੍ਹਾਂ ਕੱਢਣੀ ਸੀ, ਅੱਜ ਪਤਾ ਲੱਗ ਗਿਆ ਕਿਉਂ ਕੁੱਟਿਆ ਜਾ ਰਿਹਾ ਸੀ। ਤਿੰਨ ਵਾਰੀ ਪੰਜਾਬੀਆਂ ਤੇ ਪਹਿਲਾਂ ਹਮਲੇ ਹੋ ਚੁੱਕੇ ਨੇ। ਇਹੋ ਜਿਹੇ ਪੰਜਾਬੀ ਮੂੰਹ ਚੱਕ ਕੇ ਤੁਹਾਡੇ ਇੱਥੇ ਹਿਮਾਚਲ ਦੇ ਵਿੱਚ ਆ ਜਾਂਦੇ ਆ ਤੇ ਹਿਮਾਚਲ ਵਾਲਿਆਂ ਨੂੰ ਵੀ ਫਿਰ ਜਵਾਬ ਦੇਣਾ ਪਊਗਾ ਸਿੱਖਾਂ ਨੂੰ, ਜੇਕਰ ਤੁਸੀਂ ਨਾ ਹਟੇ। ਦੂਸਰੀ ਗੱਲ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੋ ਕੁਝ ਅੱਜ ਹੋ ਰਿਹਾ ਹੈਗਾ, ਅੱਜ ਸਾਰੀ ਸਿੱਖ ਕੌਮ ਦੇਖ ਰਹੀ ਆ। ਇਸ ਦੇ ਵਿੱਚ ਵੀ ਜਿਹੜੇ ਲੋਕ ਨੇ ਸਾਡੇ ਸਿੱਖਾਂ ਦੇ ਵਿੱਚ ਹੀ ਕਹਿਣਾ, ਚਲੋ ਜਿਹੜੇ ਦੂਜੇ ਨੇ ਧਰਮਾਂ ਦੇ ਆਪਾਂ ਕਹਿ ਲਈਏ ਜਾਂ ਕਾਂਗਰਸ ਦੇ ਕਹਿ ਲਈਏ ਜਾਂ ਬੀਜੇਪੀ ਦੇ ਕਹਿ ਲਈਏ ਜਾਂ ਅਕਾਲੀ ਦਲ ਦੇ ਕੁਝ ਕੁ ਦੋ ਚਾਰ ਝੋਲੀ ਚੁੱਕ ਗਦਾਰ, ਉਹ ਵਿਰੋਧ ਕਰਦੇ ਨੇ, ਜਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਅੱਜ ਸਾਰਾ ਪੰਜਾਬ ਬੱਚਾ ਬੱਚਾ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਆ। ਇਸ ਤਰ੍ਹਾਂ ਹੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਲੋਕ ਪਿਆਰ ਕਰਦੇ ਨੇ ਤੇ ਇਹ ਪਿਆਰ ਤੁਸੀਂ ਖੋਹ ਨਹੀਂ ਸਕਦੇ, ਇਹ ਤੁਸੀਂ ਦਿਲਾਂ ਵਿੱਚੋਂ ਮਿਟਾ ਨਹੀਂ ਸਕਦੇ। ਤੇ ਇਸ ਕਰਕੇ ਜੋ ਭਾਈ ਅੰਮ੍ਰਿਤਪਾਲ ਸਿੰਘ ਨਾਲ ਅੱਜ ਹੋ ਰਿਹਾ ਜਾਂ ਉਹਨਾਂ ਸਿੰਘਾਂ ਦੇ ਨਾਲ ਹੋ ਰਿਹਾ ਹੈਗਾ, ਇਹ ਅੱਜ ਦਾ ਨਹੀਂ, ਇਹ ਮੁੱਢ ਤੋਂ ਜਿਹੜਾ ਸਿੱਖਾਂ ਦੇ ਨਾਲ ਜਿਹੜਾ ਚਾਰ ਸਦੀਆਂ ਦਾ ਕਿਤਾਬ ਵੀ ਆਈ ਸੀ ਬੈਰ, ਇਹ ਪਤਾ ਨਹੀਂ ਕਿਹੜਾ ਬੈਰ ਕੱਢ ਰਹੇ ਨੇ ਸਿੱਖਾਂ ਦੇ ਨਾਲ। ਇਹਨਾਂ ਨੇ ਸਾਡੇ ਗੁਰੂਆਂ ਦੇ ਲਾਲ ਨਹੀਂ ਬਖਸ਼ੇ, ਗੁਰੂ ਨਹੀਂ ਬਖਸ਼ੇ, ਇਹ ਸਾਨੂੰ ਕੀ ਬਖਸ਼ਣਗੇ? ਇਸ ਕਰਕੇ ਚਲੋ ਜੋ ਕੁਝ ਹੋ ਰਿਹਾ ਹੈਗਾ ਉਹ ਅਸੀਂ ਵੇਖ ਰਹੇ ਹਾਂ ਕਿ ਕੌਮ ਕਿੱਥੇ ਖੜੀ ਆ ਤੇ ਦੱਲੇ ਅੱਜ ਪਤਾ ਲੱਗ ਜੂਗਾ। ਦੱਲਿਆਂ ਦੀ ਗਿਣਤੀ ਅੱਜ ਨਿੱਤਰ ਕੇ ਸਾਹਮਣੇ ਆ ਰਹੀ ਆ ਕਿ ਦੱਲੇ ਕੌਮ ਦੇ ਜਿਹੜੇ ਕਿ ਸਿੱਖ ਕੌਮ ਦਾ ਬਾਣਾ ਪਾ ਕੇ ਸਿੱਖਾਂ ਦੀਆਂ ਵਿੱਚ ਕਾਲੀਆਂ ਭੇਡਾਂ ਨੇ, ਅੱਜ ਉਹਨਾਂ ਭੇਡਾਂ ਦਾ ਜਿਹੜਾ ਪਤਾ ਲੱਗ ਚੁੱਕਿਆ ਹੈਗਾ। ਆ ਰਸੂਲਪੁਰੇ ਵਾਲੇ ਦਾ ਆ ਤੰਗਲੀ ਵਰਗਾ ਦਾ ਮੂੰਹ ਆ, ਇਹ ਤੀਏ ਦਿਨ ਕਦੇ ਉਧਰ ਉੱਡ ਜਾਂਦਾ, ਕਦੇ ਚੱਕ ਕੇ ਕਦੇ ਉਧਰ ਉੱਡ ਜਾਂਦਾ, ਕਦੇ ਹਵਨ ਕਰਾਉਣ ਲੱਗ ਜਾਂਦਾ। ਨਾ ਇਹ ਸਿੱਖ ਆ, ਨਾ ਇਹ ਮੁਸਲਮਾਨ ਆ, ਨਾ ਇਹ ਬੋਧੀ ਆ, ਨਾ ਇਹ ਈਸਾਈ ਆ, ਪਤਾ ਨਹੀਂ ਕਿੱਥੋਂ ਆ ਗਿਆ ਇਹ, ਕਿਹੜੀ ਕੰਟਰੀ ਦਾ ਗਾ, ਕਿਹਨੇ ਇਹ ਭੇਜਿਆ ਗਾ, ਕਿਹੜੀ ਏਜੰਸੀ ਦਾ ਬੰਦਾ ਗਾ ਇਹ। ਇਹ ਏਜੰਸੀਆਂ ਨੇ ਪਾਲੇ ਹੋਏ ਬੰਦੇ ਚਾਰ ਸਵੇਰੇ ਬਿਠਾਏ ਹੋਏ ਨੇ। ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜਿਹੜੇ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।